ਕਬੂਤਰੀ ਆਈ ਆ।
ਆਹ ਕਿਹੜੇ ਕਬੂਤਰਾਂ ਚ ਬਈ ਆਹ?
ਇਹ ਤਾਂ ਆਪਣੇ ਵੱਡੇ ਚਿੱਟੀਆਂ ਦੇ ਕਬੂਤਰ ਦਾ ਪੁੱਤ ਹੀ ਆ।
ਠੀਕ ਆ।
ਹਾਂ, ਆਹ ਬਾਈ ਵਕੀਲ ਦੇ ਘਰੋਂ ਕਬੂਤਰੀ ਆਈ ਆ ਲਾਲ ਜੀ।
ਆਹ ਗੂੜਾ ਲਾਲ ਚੀਨਾ? ਆਹ ਗੂੜੀ ਲਾਲ ਚੀਨੀ ਕਦੋਂ ਲੱਗਿਆ ਸੀ ਇਹ?
ਹਾਂ, ਗੂੜੀ ਲਾਲ ਜੀ, ਪਿਛਲੇ ਸਾਲ ਹੀ ਬਾਈ ਦੇ ਘਰੋਂ ਆਏ ਆਪਣੇ ਕੋਲੇ ਅੱਠ ਅੱਠ ਦਸ ਬਾਈ ਕਿਹੜਾ ਦਾ ਇਹ?
ਕਿਹੜੇ ਕਬੂਤਰਾਂ ਚ ਪਾਈ ਆ ਇਹ?
ਇਹ ਵੱਡੇ ਕਬੂਤਰ ਦੇ ਜਿਹੜੇ ਧੰਨੇ ਵਾਲੇ ਦੇ ਉਹਦੇ ਪੁੱਤ ਪੁੱਤ ਦੀ ਪੱਠੀ ਹੈਗਾ ਇਹ ਬਾਈ ਛੱਡੀ ਸੀ ਗਿੱਲ ਬੱਤੀ ਹੈ ਹਰਗੀ ਸੀ ਇਹ ਗਿੱਲ
ਇਹ ਕਿਹੜੇ ਕਬੂਤਰਾਂ ਚ ਪਾਈ ਆ?
ਇਹ ਆਪਾਂ ਬਾਈ ਜੀਤ ਵਾਲੇ ਕਬੂਤਰਾਂ ਨਾਲ ਪਾਈ ਆ।
ਬੱਤੀ।
ਅੱਛਾ, ਆਹ ਕਾਲਾ ਚੀਨਾ,
ਚੱਠੇ ਵਾਲੇ ਬਾਈ ਨਾਲ ਲੱਗੀ ਹੋਈ ਹੈ ਮੈਂ ਕਿਹਾ।
ਇਹ ਕਾਲੀ ਚੀਨੀ ਬਾਈ ਮਹੰਤ ਕਹਿੰਦੇ ਇੱਥੇ ਰਕਬੇ ਛੱਡੀ ਸੀ, ਇਹ ਹਰ ਗਈ ਸੀਗੀ, ਇਹ ਫਿਰ ਇੱਥੇ ਹੀ ਰੱਖ ਲਈ।
ਆਹ ਕਬੂਤਰ। ਹੂੰ ਹੂੰ
ਮੈਂ ਮੈਂ ਕਿਹਾ ਵੀ ਆਪਾਂ
ਰਕਬੇ ਛੁੱਟੀ ਵੀ ਇੱਥੇ।
ਹਾਂ ਇੱਥੇ ਛੁੱਟੀ ਸੀ। ਹਾਂ, ਇਹ ਪੱਠੀ ਘਰੇ ਕੱਟੀ ਆ ਵੀਰੇ, ਇਹ ਵੀ ਬਾਹਲੀ ਉੱਡਦੀ ਸੀ।
ਆਹਾ ਇਹ ਕਿਹੜੇ ਕਬੂਤਰਾਂ ਚ?
ਇਹਦੀਆਂ ਅੱਖਾਂ ਦੇਖ ਵੀਰੇ, ਕਿਆ ਕਹਿੰਦਾ ਇਹ ਮੁੱਲ ਜਿਹੜੇ ਲਏ ਸੀ ਕਬੂਤਰ ਆਪਾਂ ਉਹਨਾਂ ਦੀ ਆ।
ਇਹ ਕਿਹੜਿਆਂ ਚੋਂ ਆ? ਆਹ ਲਾ ਆਹ ਲਾਲ ਡੱਬੀ
ਇਹ ਬਾਈ ਮਹੰਤ ਕੇ ਘਰੋਂ ਆਇਆ ਵੱਡਾ ਕਬੂਤਰ।
ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਬਾਈ ਹੱਬੇ ਦੀ ਲਾਤ ਕਹਿੰਦਾ ਹੁੰਦਾ ਆ ਬਾਈ ਜੀ।
ਕਬੂਤਰੀਆਂ ਲਗਾ ਨਾ।
ਹਾਂ, ਇਹਦੇ ਵੀ ਜਾਂਦੇ ਨਹੀਂ ਇਹ ਕਬੂਤਰ ਦੇ,
ਹੂੰ।
ਉੜਦੇ ਕਿਵੇਂ ਘਰੇ ਦੇ?
ਬਹੁਤ ਚੰਗੇ ਉੱਡੇ ਆ।
ਘਰੇ ਫੁੱਲ ਉੱਡਦੇ ਜਾਂ ਕਿਵੇਂ?
ਹਾਂ, ਪੂਰੇ ਨਹੀਂ ਨਹੀਂ ਪੂਰੇ ਡਾਵੇ ਵਧੀਆ।
ਠੀਕ ਆ।
ਹਾਂ, ਗਏ ਨਹੀਂ ਅਸੀਂ, ਛੋਟੇ ਛੋਟੇ ਪਿੰਡ ਤੇ ਛੱਡ ਕੇ ਦੇਖੇ ਆ।
ਆਹ ਕਾਲਾ ਚੀਨਾ
ਆਹ ਕਾਲੀ ਚੀਨੀ ਕਬੂਤਰੀ ਆ ਬਾਈ ਸੁਖਮੰਦਰ ਦੇ ਘਰੋਂ ਆਈ।
ਜਗੇ ਵਾਲੇ ਦਾ।
ਹਾਂ, ਜਗੇ ਉਸ ਕਬੂਤਰ ਦੇ ਨਾਲ ਹੀ ਲੈ ਕੇ ਆਏ ਆ।
ਆਹ
ਇਹ ਵੀ ਆਪਣੇ ਕਬੂਤਰਾਂ ਦੇ ਬਾਈ ਜੀ ਦੇ ਦੀ।
ਉਹਦੇ
ਕਰਦੇ ਆ।
ਆਹ ਵਜਾ ਗਿਆ
ਹਾਂ
ਬਾਈ Sukhmander Jga ਤੋਂ ਕਰੋ ਬਸ।
ਹਾਂ, ਪਰਾਂ ਇਹਨੂੰ
ਹੁਣ ਕੀ ਪਾਉਣੇ ਹੁੰਦੇ ਖੁਰਾਕ ਬਈ ਇਹਨਾਂ ਨੂੰ, ਬੱਚਿਆਂ ਵਾਲਿਆਂ ਨੂੰ?
ਖੁਰਾਕ ਵੀ ਹੁਣ ਜਿਵੇਂ ਛੋਲੇ, ਸਰੋਂ, ਕਣਕ, ਮੂੰਗੀ ਦੀ ਟੁੱਟ, ਮੱਕੀ ਦੀ ਟੁੱਟ।
ਹੂੰ ਹੂੰ ਬੱਚਿਆਂ ਵਾਲਿਆਂ ਨੂੰ।
ਹਾਂ, ਸਾਰਿਆਂ ਨੂੰ ਖੁਰਾਕ ਵੀਰੇ ਆਪਣੀ ਇੱਕੋ ਜਿਹੀ ਚੱਲਦੀ ਹੈ।
ਠੀਕ ਆ, ਠੀਕ ਆ।
ਸਾਰੀਆਂ ਅੱਖਾਂ ਦੇਖ ਵੀਰੇ,
ਹੂੰ ਇਹਦੀ ਪੂਛ ਖੋਲੀ, ਪੱਲਾ ਖੋਲੀ।
ਇਹ ਘਰੇ ਬਹੁਤ ਉੱਡਦੀਆਂ ਸੀ ਮਦੀਨਾ
ਹੂੰ
ਰੱਖੀ ਆ। ਮੈਂ ਕਿਹਾ ਯਾਰ ਵੱਡੀਆਂ ਕਬੂਤਰਾਂ ਕਈ ਵਾਰੀ ਪਤਾ ਨਹੀਂ ਹੁੰਦਾ ਅੰਡੇ ਧਰਨ ਵੜ ਜਾਣ।
ਹੂੰ ਉਹ ਕਾਲਾ ਚੀਨਾ ਕਬੂਤਰ ਫੜੀ ਬਾਈ, ਉਹ ਜਿਹੜਾ ਬੈਠਾ ਆਹ ਕਬੂਤਰੀ।
ਕਬੂਤਰੀ ਬਾਈ ਸੁਖਮੰਦਰ ਦੇ ਘਰੋਂ ਆਈ ਹੈ ਜਗ੍ਹਾ
ਹਾਂ। ਹੂੰ ਇਹਦੀ ਪੂਛ ਖੋਲ ਕੇ ਦਿਖਾਈ।
ਜਿਹੜੇ ਬਾਈ ਦੇ ਕਾਲੇ ਚੀਨੇ ਮਸ਼ਹੂਰ ਹੋਏ ਸੀ।
ਹੂੰ ਪੱਲਾ ਖੋਲੀ ਇਹਦਾ। ਹੂੰ ਉਹ ਕਬੂਤਰ।
ਉਹ ਬਾਈ ਜੀਤ ਕਹਿੰਦਾ ਕਬੂਤਰ ਦਾ ਪੁੱਤ ਆ, ਬਾਈ ਜੀਤ ਕੇ ਕਹਿੰਦਾ ਕਬੂਤਰ ਦਾ ਪੁੱਤ ਆ।
ਹੂੰ ਖੋਲੀ ਪੱਲਾ ਇਹਦਾ।